ਜਿਹਨੂੰ ਕਹਿੰਦੇ ਇਹ ਹੁੰਦੀ ਹੈ ਇਨਸਾਨੀਅਤ। ਬਰਸਾਤ ਪਈ, ਬਾਈ ਆਪਣੀ ਪੂਰੀ ਮਿਹਨਤ ਕਰ ਰਿਹਾ ਸੀਵਰੇਜ ਚਲਾਉਣ ਦੀ, ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਾਈ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਰਸਾਤ ਪਈ ਹੈ, ਪਾਣੀ ਬਹੁਤ ਜ਼ਿਆਦਾ ਹੈ, ਬਾਈ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਰਸਾਤ ਬਹੁਤ ਜ਼ਿਆਦਾ ਪਈ ਹੈ ਤੇ ਜਿਸ ਕਾਰਨ ਤਸਵੀਰਾਂ 'ਚ ਦੇਖ ਸਕਦੇ ਹੋ ਸੀਵਰੇਜ ਬੰਦ ਹੋ ਚੁੱਕਿਆ ਹੈ। ਪ੍ਰਸ਼ਾਸਨ ਇੱਥੇ ਕੀ ਕਰ ਰਿਹਾ? ਬਾਈ ਜੀ, ਕੀ ਨਾਮ ਤੁਹਾਡਾ?
ਸਤਨਾਮ ਸਿੰਘ ਜੀ।
ਜਿਹੜਾ ਤੁਸੀਂ ਇਹ ਸੀਵਰੇਜ ਚਲਾ ਰਹੇ ਹੋ?
ਇਹ ਸੀਵਰ ਬੰਦ ਹੈ ਜੀ। ਕੋਈ ਇੱਥੇ ਤਾਂ ਖੱਡਾ ਹੈਗਾ, ਐਕਸੀਡੈਂਟ ਹੋ ਰਹੇ ਨੇ ਉੱਥੇ। ਕੱਲ ਨੂੰ ਵੀ ਰਾਤ ਨੂੰ ਐਕਸੀਡੈਂਟ ਹੋਇਆ ਸੀਗਾ।
ਹਾਂ।
ਕੱਲ ਰਾਤ ਨੂੰ ਹੀ ਇੱਥੇ ਚੱਕਣ ਗਏ ਸੀਗੇ, ਮੁੰਡਾ ਡਿੱਗਿਆ ਸੀਗਾ, ਪਰਸੋਂ ਲੇਡੀਜ਼ ਡਿੱਗੇ ਸੀਗੇ।
ਅੱਛਾ।
ਸੜਕ ਤੇ ਬਹੁਤ, ਉਹ ਵੇਖੋ, ਇੱਕ ਲੇਡੀਜ਼ ਫੇਰ ਡਿੱਗਣ ਲੱਗਾ, ਉਹ ਵੇਖ ਲਓ, ਵੇਖ ਲਓ, ਤੁਹਾਡੇ ਸਾਹਮਣੇ ਆ, ਉਹ ਡਿੱਗਣ ਲੱਗਿਆ।
ਆਹ ਤਸਵੀਰਾਂ 'ਚ ਦੇਖਦੇ ਹੋ, ਬਾਈ ਜਿਹੜੀ ਗੱਲ ਕਰ ਰਿਹਾ ਸੀ ਵੀਰ, ਸੱਚ ਹੀ ਸੀਗਾ, ਲੇਡੀਜ਼ ਡਿੱਗਣ ਲੱਗੀ ਹੈ ਤੇ
ਖੱਡਾ ਬਹੁਤ ਵੱਡਾ ਹੈਗਾ ਵਿਚਾਲੇ, ਵਿਚਕਾਰ ਬਹੁਤ ਵੱਡਾ ਖੱਡਾ ਹੈਗਾ। ਇੱਥੇ ਪਏ ਕੋਈ ਸਾਰੇ ਲੰਘਦੇ ਆ, ਲੀਡਰ ਸ਼ੀਡਰ ਸਾਰੇ ਲੰਘਦੇ ਆ, ਕੋਈ ਕਿਸੇ ਨਹੀਂ ਵੇਖਿਆ, ਅਣਗਹਿਲੀ ਕਰਕੇ ਲੰਘ ਜਾਂਦੇ ਆ।
ਆਹ ਬਰਸਾਤ ਆਉਣ ਤੋਂ ਪਹਿਲਾਂ ਇੱਥੋਂ ਦਵਿੰਦਰ ਘੁਬਾਇਆ ਵੀ ਕ੍ਰੋਸ ਕੀਤਾ ਹੈ।
ਹਾਂਜੀ, ਹਾਂਜੀ। ਕੋਈ ਉਹਨਾਂ ਨੂੰ ਕੋਈ ਇਹੋ ਜਿਹੀ ਚਿੰਤਾ ਨਹੀਂ ਵੀ ਕੋਈ ਇੱਥੇ ਐਕਸੀਡੈਂਟ ਦਾ ਖਤਰਾ ਹੈ ਜਾਂ ਖਤਰਾ ਹੈਗਾ ਵੀ ਹੈ, ਕੋਈ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਇਹੋ ਜਿਹਾ ਨਹੀਂ ਹੈਗਾ ਵੀ ਕਿਸੇ ਜਨਤਾ ਦੀ ਸੇਵਾ ਜਾਂ ਕਿਸੇ ਤਰ੍ਹਾਂ ਦਾ ਵੀ ਹੈ। ਦੋ ਤਿੰਨਾਂ ਵਾਰੀ ਅਸੀਂ ਦੇ ਦੁਕਾਨਦਾਰਾਂ ਨੇ ਪਾਈ ਆ, ਮਿੱਟੀ ਮੁੱਟੀ ਪਾਈ ਹੈ, ਪਰ ਨਹੀਂ, ਬਰਸਾਤ ਦੇ ਕਾਰਨ ਰੁੜ ਗਈ ਹੈ।
ਦੱਸ ਦਈਏ ਕਿ ਵੀਰ ਕਹਿ ਰਿਹਾ ਵੀ ਜਿਹੜੇ ਬਰਸਾਤ ਦੇ ਕਾਰਨ ਮਿੱਟੀ ਨਹੀਂ ਰੁਕ ਪਾਉਂਦੀ, ਪਰ ਜਿਹੜੀ ਹੈ ਹੁਣੇ ਹੁਣੇ ਤੁਹਾਨੂੰ ਦੁਰਘਟਨਾ ਵੀ ਵਾਪਰੀ ਦਿਖਾਈ ਹੈ। ਜਿਹੜਾ ਸੀਵਰੇਜ ਹੈ, ਮਿਹਨਤ ਕਰ ਰਹੇ ਸੀ, ਅਸੀਂ ਸੋਚਿਆ ਵੀ ਚੱਲ ਦੇਖਦੇ ਹਾਂ ਬਾਈ ਕੀ ਕਰ ਰਹੇ ਆ, ਪਰ ਉਦੋਂ ਪਤਾ ਲੱਗਿਆ ਵੀ ਇਹਨਾਂ ਨੇ ਦੱਸਿਆ ਵੀ ਇਹ ਸੀਵਰੇਜ ਹੈਗਾ ਇੱਥੇ ਜਿਹੜਾ ਕੁੱਲ ਮਿਲਾ ਕੇ ਬੰਦ ਹੋ ਚੁੱਕਿਆ ਹੈ। ਬੰਦ ਹੋਣ ਕਾਰਨ ਜਿਹੜੀ ਅਣਸੁਖਾਵੀਂ ਦੁਰਘਟਨਾ ਇੱਥੇ ਵਾਪਰ ਸਕਦੀ ਹੈ। ਕਾਫੀ ਦਿਨਾਂ ਤੋਂ ਆਪਾਂ ਇਹ ਵੀ ਦੇਖ ਰਹੇ ਹਾਂ, ਕਾਫੀ ਦਿਨਾਂ ਤੋਂ ਇਹ ਵੀ ਦੇਖ ਰਹੇ ਹਾਂ ਜਿਹੜੀਆਂ ਦੁਰਘਟਨਾ ਮੰਡੀ ਲਾਧੂਕਾ, ਫਾਜ਼ਿਲਕਾ, ਫਿਰੋਜ਼ਪੁਰ ਰੋਡ ਤੇ ਆ ਰਹੀਆਂ ਨੇ, ਪਰ ਇੱਥੇ ਕਿਸੇ ਪ੍ਰਸ਼ਾਸਨ ਜਾਂ ਸਰਕਾਰ ਦੀ ਵੀ ਕੋਈ ਵੀ ਇੱਥੇ ਸਾਰ ਨਹੀਂ ਲਈ ਜਾ ਰਹੀ। ਕੋਈ ਬਰਸਾਤ ਆਉਣ ਤੋਂ ਪਹਿਲਾਂ ਦਵਿੰਦਰ ਸਿੰਘ ਘੁਬਾਇਆ ਵੀ ਆਪਣੇ ਗੱਡੀ ਤੇ ਰਫੂ ਚੱਕਰ ਹੁੰਦੇ ਨਜ਼ਰ ਆਏ ਨੇ। ਤਸਵੀਰਾਂ ਦੇਖ ਸਕਦੇ ਹੋ। ਜਦੋਂ ਅਸੀਂ ਬੈਕਗਰਾਉਂਡ ਦੇਖ ਰਹੇ ਸੀ ਤਾਂ ਦਵਿੰਦਰ ਘੁਬਾਇਆ ਵੀ ਜਿਹੜਾ ਇੱਥੋਂ ਲੰਘਦਾ ਨਜ਼ਰ ਆਇਆ ਸੀਗਾ, ਪਰ ਉਹਨਾਂ ਨੂੰ ਇਹ ਖੱਡਾ ਬਿਲਕੁਲ ਹੀ ਨਜ਼ਰ ਨਹੀਂ ਆਇਆ।
ਸਭ ਨੂੰ ਪਤਾ ਹੈ ਬਾਰਿਸ਼ਾਂ ਦਾ ਸਮਾਂ ਹੈ। ਅੱਜ ਲਗਭਗ 6 ਦਿਨ ਦੇ ਕਰੀਬ ਬਾਰਿਸ਼ ਹੋ ਰਹੀ ਹੈ। ਹੜ੍ਹ ਦੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਮੰਨ ਲਓ ਜਲਦਬਾਜ਼ੀ ਹੁੰਦੀ ਹੈ, ਕਿਉਂਕਿ ਉਹ ਵੀ ਗਰੀਬ ਪਰਿਵਾਰ ਨੇ, ਉਹਨਾਂ ਨੂੰ ਵੀ ਲਿਆਉਣਾ ਜ਼ਰੂਰੀ ਹੈ, ਉਹਨਾਂ ਦੀ ਦੇਖ ਰੇਖ ਵੀ ਕਰਨਾ ਜ਼ਰੂਰੀ ਹੈ। ਪਰ ਜਿਹੜਾ ਰੱਬ ਨਾ ਕਰੇ ਇੱਥੇ ਵੀ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਉਹਦੀ ਦੇਖ ਰੇਖ ਵੀ ਕਰਨੀ ਜ਼ਰੂਰੀ ਹੈ।